ਕਾਂਗਰਸ ਪਾਰਟੀ ਦੇ ਜਿਹੜੇ ਸਾਡੇ ਪ੍ਰਧਾਨ ਸਾਹਿਬ ਨੇ ਪੰਜਾਬ ਦੇ, ਰਾਜਾ ਵੜਿੰਗ ਸਾਹਿਬ, ਉਹਨਾਂ ਨੇ ਜਿਸ ਪ੍ਰਕਾਰ ਦੀ ਸ਼ਬਦਾਵਲੀ ਦਾ ਇਸਤੇਮਾਲ ਸਰਦਾਰ ਬੂਟਾ ਸਿੰਘ ਜੀ, ਜੋ ਦੇਸ਼ ਦੇ ਗ੍ਰਹਿ ਮੰਤਰੀ ਰਹੇ, ਉਹਨਾਂ ਦੇ ਬਾਰੇ ਕੀਤਾ, ਅਸੀਂ ਉਹਦੀ ਪੁਰਜੋਰ ਨਿੰਦਾ ਕਰਦੇ ਹਾਂ, ਮਜ਼ੰਮਤ ਕਰਦੇ ਹਾਂ। ਵੜਿੰਗ ਸਾਹਿਬ ਦਾ ਜਿਹੜਾ ਬਿਆਨ ਹੈ, ਉਹ ਕਾਂਗਰਸ ਦੀ ਮਾਨਸਿਕਤਾ ਨੂੰ ਦਰਸਾਉਂਦਾ ਹੈ ਕਿ ਕਾਂਗਰਸ ਪਾਰਟੀ ਜਿਹੜੀ ਹੈ, ਉਹ ਪੰਜਾਬ ਦੇ, ਦੇਸ਼ ਦੇ ਜਿਹੜਾ ਅਨੁਸੂਚਿਤ ਜਾਤੀ ਵਰਗ ਹੈ, ਸਾਡਾ ਦਲਿਤ ਭਾਈਚਾਰਾ, ਉਹਦੇ ਬਾਰੇ ਕੀ ਸੋਚ ਰੱਖਦੀ ਹੈ। ਇੱਕ ਪੋਲੀਟੀਕਲ ਪਾਰਟੀ ਦਾ ਪ੍ਰਧਾਨ ਹੋਵੇ, ਐਮਪੀ ਹੋਵੇ ਔਰ ਉਹ ਇਸ ਪ੍ਰਕਾਰ ਦੀ ਭਾਸ਼ਾ ਇਸਤੇਮਾਲ ਕਰ ਰਿਹਾ ਹੈ ਔਰ ਕਿਸੇ ਆਮ ਵਿਅਕਤੀ ਬਾਰੇ, ਦੇਸ਼ ਦੇ ਗ੍ਰਹਿ ਮੰਤਰੀ ਬਾਰੇ ਕਰ ਰਿਹਾ ਹੈ, ਜਿਹੜੇ ਗ੍ਰਹਿ ਮੰਤਰੀ ਰਹਿ ਚੁੱਕੇ ਨੇ। ਸੋ ਅਗਰ ਉਹ ਦੇਸ਼ ਦੇ ਸਾਬਕਾ ਗ੍ਰਹਿ ਮੰਤਰੀ ਬਾਰੇ ਇਸ ਪ੍ਰਕਾਰ ਦੀ ਸੋਚ ਰੱਖ ਸਕਦੇ ਆ, ਤੇ ਸੋਚੋ ਕਿ ਆਮ ਦਲਿਤ ਭਾਈਚਾਰੇ ਦੇ, ਆਮ ਅਨੁਸੂਚਿਤ ਵਰਗ ਦੇ ਵਿਅਕਤੀ ਦੇ ਲਈ ਉਹਨਾਂ ਦੇ ਮਨ 'ਚ ਕਿੰਨੀ ਘਿਰਣਾ, ਕਿੰਨੀ ਨਫ਼ਰਤ ਹੋਏਗੀ। ਸੋ ਇਹ ਜਿਹੜੀ ਕਾਂਗਰਸ ਦੀ ਮਾਨਸਿਕਤਾ ਹੈ, ਉਸ ਮਾਨਸਿਕਤਾ ਦੀ ਅਸੀਂ ਨਿੰਦਾ ਕਰਦੇ ਹਾਂ ਔਰ ਇਹ ਮਾਨਸਿਕਤਾ ਬਾਰ-ਬਾਰ ਦਿਖਦੀ ਹੈ। ਕਾਂਗਰਸ ਪਾਰਟੀ ਦੇ ਨੇਤਾਵਾਂ ਦੇ ਬਿਆਨਾਂ 'ਚ ਬਾਰ-ਬਾਰ ਇਸ ਗੱਲ ਦਾ ਜ਼ਿਕਰ ਆਂਦਾ ਹੈ, ਚਾਹੇ ਉਹ ਸਾਡੇ ਸਾਬਕਾ ਮੁੱਖ ਮੰਤਰੀ ਚੰਨੀ ਸਾਹਿਬ ਹੋਣ, ਜਿਸ ਪ੍ਰਕਾਰ ਦੀ ਭਾਸ਼ਾ ਉਹਨਾਂ ਨੇ ਆਪਣੇ ਹੀ ਦੇਸ਼ ਦੇ ਅੰਦਰ ਰਹਿਣ ਵਾਲੇ ਪ੍ਰਵਾਸੀਆਂ ਲਈ ਇਸਤੇਮਾਲ ਕੀਤੀ, ਜਿਸ ਪ੍ਰਕਾਰ ਦੀ ਭਾਸ਼ਾ ਸਾਡੇ ਮੋਹਾਲੀ ਦੇ ਬੜੇ ਵੱਡੇ ਨੇਤਾ ਨੇ, ਸਾਬਕਾ ਮੰਤਰੀ ਨੇ, ਉਹਨਾਂ ਨੇ ਆਪਣੀ ਪਾਰਟੀ ਦੇ ਇੱਕ ਹੋਰ ਸੀਨੀਅਰ ਨੇਤਾ ਬਾਰੇ ਉਹਨਾਂ ਦੀ ਜਾਤੀਗਤ ਸ਼ਬਦਾਂ ਦਾ ਇਸਤੇਮਾਲ ਕਰਦੇ ਹੋਏ ਕੀਤੀ। ਇਹ ਸਭ ਪ੍ਰਗਟਾਉਂਦਾ ਹੈ ਕਿ ਕਿੰਨੀ ਜਾਤੀਵਾਦੀ ਸੋਚ ਨਾਲ ਕਾਂਗਰਸ ਪਾਰਟੀ ਗ੍ਰਸਤ ਹੈ। ਇਹਨਾਂ ਦੀ ਸੋਚ ਕੀ ਹੈ ਦੇਸ਼ ਦੀਆਂ ਅਨੁਸੂਚਿਤ ਜਾਤੀਆਂ ਬਾਰੇ, ਦੇਸ਼ ਦੀਆਂ ਪਛੜੀਆਂ ਜਾਤੀਆਂ ਬਾਰੇ, ਆਪਣੇ ਹੀ ਦੇਸ਼ ਦੇ ਹੋਰ ਸੂਬਿਆਂ 'ਚ ਰਹਿਣ ਵਾਲੇ ਨਾਗਰਿਕਾਂ ਬਾਰੇ? ਜਦੋਂ ਵੋਟਾਂ ਲੈਣੀਆਂ ਹੁੰਦੀਆਂ, ਉਦੋਂ ਤਾਂ ਇਹ ਜਾ ਜਾ ਕੇ ਉਹਨਾਂ ਦੇ ਪ੍ਰੋਗਰਾਮਾਂ 'ਚ ਡਾਂਸ ਵੀ ਕਰਦੇ ਆ, ਉਦੋਂ ਤਾਂ ਜਾ ਜਾ ਕੇ ਨਾਅਰੇ ਵੀ ਲਵਾਉਂਦੇ ਆ, ਤੇ ਅਦਰਵਾਈਜ਼ ਕਿਸ ਪ੍ਰਕਾਰ ਦੀ ਇਹਨਾਂ ਦੀ ਸੋਚ ਹੈ, ਮਾਨਸਿਕਤਾ ਹੈ? ਜਿਹੜੀ ਇਹ ਨਫ਼ਰਤ ਵਾਲਾ ਮਾਈਂਡਸੈਟ ਹੈ ਕਾਂਗਰਸ ਦਾ, ਅਸੀਂ ਇਸ ਮਾਈਂਡਸੈਟ ਦੀ ਪੁਰਜੋਰ ਨਿੰਦਾ ਕਰਦੇ ਹਾਂ ਔਰ ਇਹ ਨਫ਼ਰਤ ਵਾਲੀ ਕਾਂਗਰਸ ਦੇ ਮਾਈਂਡਸੈਟ ਦੀ ਕਾਰਨ ਹੈ ਕਿ ਜੋ ਕੁਝ ਉੱਨੀ ਸੌ ਚੁਰਾਸੀ ਚ ਪੰਜਾਬ 'ਚ ਔਰ ਦੇਸ਼ ਦੇ ਬਾਕੀ ਹਿੱਸਿਆਂ 'ਚ ਵਾਪਰਿਆ ਸੀ। ਇਸੇ ਪ੍ਰਕਾਰ ਦੀ ਨਫ਼ਰਤ ਇਹਨਾਂ ਨੇ ਸਿੱਖ ਭਾਈਚਾਰੇ ਦੇ ਪ੍ਰਤੀ ਫੈਲਾਈ ਇੰਦਰਾ ਗਾਂਧੀ ਜੀ ਦੀ ਹੱਤਿਆ ਤੋਂ ਬਾਅਦ, ਔਰ ਜਿਹਦੇ ਪਰਿਣਾਮ ਸਰੂਪ ਵੱਡੇ ਪੈਮਾਨੇ 'ਚ ਸਿੱਖ ਭਰਾਵਾਂ ਦੀ, ਭੈਣਾਂ ਦੀ ਨਸਲਕੁਸ਼ੀ ਹੋਈ। ਸੋ ਇਹ ਕਾਂਗਰਸ ਹਮੇਸ਼ਾ ਦੇਸ਼ ਨੂੰ ਜਾਤਾਂ ਦੇ ਨਾਮ ਤੇ, ਧਰਮ ਦੇ ਨਾਮ ਤੇ, ਭਾਸ਼ਾ ਦੇ ਨਾਂ ਤੇ ਵੰਡ ਕੇ ਰੱਖਣਾ ਔਰ ਰਾਜ ਕਰਨਾ, ਇਸ ਨੀਤੀ ਤੇ ਚੱਲਦੀ ਰਹੀ ਹੈ। ਕਾਂਗਰਸ ਦੀ ਪੁਰਾਣੀ ਨੀਤੀ ਹੈ।
ਡਿਵਾਈਡ ਐਂਡ ਰੂਲ, ਔਰ ਉਸੇ ਹੀ ਨੀਤੀ ਨੂੰ ਰਾਜਾ ਵੜਿੰਗ ਸਾਹਿਬ ਅੱਗੇ ਵਧਾ ਰਹੇ ਆ ਔਰ ਉਹਨਾਂ ਨੇ ਬੜਾ ਖੁੱਲ੍ਹ ਕੇ ਮੰਚ ਤੋਂ ਇਸ ਗੱਲ ਦਾ ਪ੍ਰਗਟਾਵਾ ਕੀਤਾ ਕਿ ਅਸੀਂ ਕੀ ਸੋਚ ਰੱਖਦੇ ਆ। ਸੋ ਬੀਜੇਪੀ ਜਿਹੜੀ ਆ, ਕਾਂਗਰਸ ਦੀ ਇਸ ਵੰਡ ਪਾਊ ਨੀਤੀ ਦੀ, ਇਸ ਨਫ਼ਰਤ ਭਰੀ ਰਾਜਨੀਤੀ ਦੀ ਕੜੇ ਸ਼ਬਦਾਂ 'ਚ ਨਿੰਦਾ ਕਰਦੀ ਆ ਔਰ ਭਾਰਤੀ ਜਨਤਾ ਪਾਰਟੀ ਇੱਕਮਾਤਰ ਐਸੀ ਪਾਰਟੀ ਹੈ ਜਿਹੜੀ ਸਭ ਦਾ ਸਾਥ, ਸਭ ਦਾ ਵਿਕਾਸ ਦੀ ਗੱਲ ਕਰਕੇ ਦੇਸ਼ ਦੇ ਸਭ ਲੋਕਾਂ ਨੂੰ, ਉਹ ਚਾਹੇ ਕਿਸੇ ਫਿਰਕੇ ਦੇ ਹੋਣ, ਕਿਸੇ ਜਾਤੀ ਦੇ ਹੋਣ, ਕੋਈ ਭਾਸ਼ਾ ਬੋਲਣ ਵਾਲੇ ਹੋਣ, ਕਿਸੇ ਸੂਬੇ 'ਚ ਰਹਿਣ ਵਾਲੇ ਹੋਣ, ਇੱਕ ਨਜ਼ਰ ਨਾਲ ਦੇਖਦੀ ਹੈ ਔਰ ਸਭ ਦੇ ਵਿਕਾਸ ਦੀ ਗੱਲ ਕਰਦੀ ਹੈ। ਸੋ ਅੱਜ ਦੀ ਇਹ ਪ੍ਰੈਸ ਕਾਨਫਰੰਸ ਅਸੀਂ ਵਿਸ਼ੇਸ਼ ਰੂਪ ਨਾਲ ਇਸ ਕਰਕੇ ਬੁਲਾਈ ਸੀ ਕਿ ਕਾਂਗਰਸ ਦੇ ਇਸ ਵਿਵਹਾਰ ਬਾਰੇ ਪੰਜਾਬ ਦੀ ਜਨਤਾ ਨੂੰ ਵੀ ਪੂਰੀ ਤਰ੍ਹਾਂ ਨਾਲ ਪਤਾ ਲੱਗ ਸਕੇ।
ਤੁਸੀਂ ਆਸਟ੍ਰੇਲੀਆ, ਇੰਗਲੈਂਡ, ਨਿਊਜ਼ੀਲੈਂਡ, ਕੈਨੇਡਾ ਕਿਸੇ ਵੀ ਕੰਟਰੀ ਜਾਣਾ ਚਾਹੁੰਦੇ ਹੋ, ਤੁਹਾਨੂੰ ਆਈਲੈਟਸ ਕਲੀਅਰ ਕਰਨ ਦੇ ਵਿੱਚ ਪ੍ਰੋਬਲਮ ਆ ਰਹੀ ਹੈ ਤਾਂ ਉਹ ਅਸੀਂ ਕਰਵਾ ਕੇ ਦਵਾਂਗੇ। ਤੁਹਾਨੂੰ ਫੰਡ ਸ਼ੋਅ ਦੇ ਵਿੱਚ ਪ੍ਰੋਬਲਮ ਆਉਂਦੀ ਹੈ ਤਾਂ ਉਹ ਕਰਵਾ ਕੇ ਦਵਾਂਗੇ। ਤੁਹਾਨੂੰ ਸੋਰਸ ਆਫ ਇਨਕਮ ਕਿੱਦਾਂ ਤੁਸੀਂ ਬਣਵਾਉਣਾ ਹੈ, ਉਹ ਅਸੀਂ ਦੱਸਾਂਗੇ। ਤੁਹਾਡਾ ਗੈਪ ਤੁਸੀਂ ਕਿੱਦਾਂ ਕਲੀਅਰ ਕਰ ਸਕਦੇ ਹੋ, ਅਸੀਂ ਤੁਹਾਨੂੰ ਦੱਸਾਂਗੇ। ਜੱਪ ਸਟੱਡੀ ਉਹ ਕੰਪਨੀ ਹੈ ਜਿਨੇ ਹਜ਼ਾਰਾਂ ਸਟੂਡੈਂਟ ਨੂੰ ਬਾਹਰ ਭੇਜਿਆ, ਜਿਨ੍ਹਾਂ ਦਾ ਗੈਪ ਪੈ ਚੁੱਕਿਆ ਸੀ, ਜਿਨ੍ਹਾਂ ਤੋਂ ਆਈਲੈਟਸ ਕਲੀਅਰ ਨਹੀਂ ਹੋ ਰਿਹਾ ਸੀ, ਜਿਨ੍ਹਾਂ ਕੋਲ ਫੰਡ ਨਹੀਂ ਸੀ ਸ਼ੋਅ ਕਰਨ ਲਈ। ਸੋ ਜੇ ਤੁਸੀਂ ਵੀ ਆਪਣਾ ਕਿਸੇ ਵੀ ਕੰਟਰੀ 'ਚ ਜਾਣ ਦਾ ਸੁਪਨਾ ਪੂਰਾ ਕਰਨਾ ਹੈ ਤਾਂ ਜੱਪ ਸਟੱਡੀ ਦਾ ਇਹ ਨੰਬਰ ਤੁਹਾਡੀ ਜ਼ਿੰਦਗੀ ਬਦਲ ਸਕਦਾ, ਤੁਹਾਡੇ ਸੁਪਨੇ ਨੂੰ ਸੱਚ ਕਰ ਸਕਦਾ। ਇੱਕ ਵਾਰੀ ਫੋਨ ਕਰਕੇ ਸਹੀ ਜਾਣਕਾਰੀ ਲੈ ਲਓ ਵੀ ਕਿਵੇਂ ਅਸੀਂ ਤੁਹਾਡਾ ਕੰਮ ਕਰਾਂਗੇ। ਤੁਸੀਂ ਮੈਨੂੰ ਮੋਹਾਲੀ, ਜਲੰਧਰ ਜਾਂ ਰਾਏਕੋਟ ਮਿਲ ਸਕਦੇ ਹੋ। ਇਸ ਨੰਬਰ ਤੇ ਫੋਨ ਕਰਕੇ ਪੂਰੀ ਜਾਣਕਾਰੀ ਲਓ। ਸਤਿ ਸ਼੍ਰੀ ਅਕਾਲ।